ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਰ ਹੰਸ ਮਹਲਾ 5 ਆਤਰ ਜਾਮੀ ਉਸ ਪ੍ਰਭ ਪੂਰਾ ਦਾਨ ਦੇ ਸਾਧੂ ਕੇ ਤੂਰਾ ਕਰ ਕੇ ਪ੍ਰਭ ਦੇਨ ਦਿਆਲ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲਥਲ ਮਹੀਲ ਰਹਿਆ ਭਰਪੂਰੇ ਨੇਟਵਸੈ ਨਹੀਂ ਪ੍ਰਭ ਦੂਰੇ ਜਿਸ ਨੋ ਨਜ਼ਰ ਖਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਰੇ ਸਰਨ ਪਰਿਆ ਨਾਨਕ ਹਰ ਦਵਾਰੇ ਆੰਤਰਜਾਮੀ ਉਸ ਪ੍ਰਭ ਪੂਰਾ দান ਗਏ ਸਾਧੂ ਕੇ ਤੂਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਨਤਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸਨੂੰ ਨਜ਼ਰ ਖਰੇ ਸੋ ਧਿਆਏ ਆਠ ਪਹਿਰ ਹਰਿ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਅੰਤਰ ਜਾਮੀ ਸੋ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਰ ਕਿਰਪਾ ਪ੍ਰਭ ਦੇਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਨਥਲ ਮਹੀਲ ਰਹਿ ਆ ਭਰਪੂਰੇ ਨੇਕਟ ਵਸੈ ਨਹੀਂ ਪ੍ਰਭ ਦੂਰੇ ਜਿਸ ਨੂੰ ਨਜ਼ਰ ਕਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੇ ਜੰਤ ਸਗਲੇ ਪ੍ਰਤ ਪਰੈ ਸਰਣ ਪਰਿਆ ਨਾਨਕ ਹਰ ਦਵਾਰੇ ਆਂਤਰ ਜਮੀ ਉਸ ਪ੍ਰਭ ਪੂਰਾ ਦਾਨ ਦੇ ਸਾਧੂ ਕੇ ਤੂਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸ ਨੂੰ ਨਜ਼ਰ ਕਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਆੰਤਰ ਜਾਮੀ ਸੋ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਰ ਕੇ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹੀਲ ਰਹਿਆ ਭਰੂਰੇ ਨੇਕਟ ਵਸੈ ਨਹੀਂ ਪ੍ਰਭ ਦੂਰੇ ਜੇ ਸਨੋ ਨਜ਼ਰ ਕਰੇ ਸੋ ਧਿਆਏ ਆਠ ਪਹਿਰ ਹਰਿ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਰੇ ਸਰਨ ਪਰਿਆ ਨਾਨਕ ਹਰ ਦਵਾਰੇ ਆਂਤਰ ਜਾਮੀ ਸੋ ਬ੍ਰਭ ਪੂਰਾ ਦਾਨ ਦੇ ਸਾਧੂ ਕੇ ਤੂਰਾ ਕਾਰ ਕਿਰਪਾ ਪ੍ਰਭ ਦੇਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸਨੋਂ ਨਜ਼ਰ ਖਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੇ ਜੰਤ ਸਗਲੇ ਪ੍ਰਤ ਪਰੈ ਸਰਣ ਪਰਿਆ ਨਾਨਕ ਹਰ ਦਵਾਰੇ ਆਂਤਰ ਜਮੀ ਉਸ ਪ੍ਰਭ ਪੂਰਾ ਦਾਨ ਦੇ ਸਾਧੂ ਕੇ ਤੂਰਾ ਕਰ ਕੇ ਪ੍ਰਭ ਦੇਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹਿਲ ਰਹਿਆ ਪਰ ਭੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸ ਨੋ ਨਜ਼ਰ ਖਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਆੰਤਰਜਾਮੀ ਸੋ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਰ ਕੇ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਨਥਲ ਮਹੀਲ ਰਹਿ ਆ ਭਰਪੂਰੇ ਨੇਕਟ ਵਸੈ ਨਹੀਂ ਪ੍ਰਭ ਦੂਰੇ ਜੇ ਸੋ ਨਜ਼ਰ ਖਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੇ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਅੰਤਰ ਜਮੀ ਸੋ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਰ ਕਿਰਪਾ ਬਰਬ ਦੇਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲਥਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸਨੋਂ ਨਜ਼ਰ ਕਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੇ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਅੰਤਰ ਜਾਮੀ ਉਸ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਰ ਕੇ ਪਾਮਿ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾ ਨਥਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸ ਨੂੰ ਨਜ਼ਰ ਕਰੇ ਸੋ ਧਿਆਏ ਆਠ ਪਹਿਰ ਹਰਿ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਆੰਤਰ ਜਮੀ ਸੋ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਰ ਕੇ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਨ ਤਲ ਮਹੀਲ ਰਹਾ ਪਰ ਭੂਰੇ ਨੇਕਟ ਵਸੈ ਨਹੀਂ ਪ੍ਰਭ ਦੂਰੇ ਜੇ ਸਨੋ ਨਜ਼ਰ ਕਰੇ ਸੋ ਧਿਆਏ ਆਠ ਪਹਿਰ ਹਰਿ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਰੇ ਸਰਨ ਪਰਿਆ ਨਾਨਕ ਹਰ ਦਵਾਰੇ ਅੰਤਰ ਜਮੀ ਸੋ ਬ੍ਰਭ ਪੂਰਾ ਦਾਨ ਦੇ ਸਾਧੂ ਕੇ ਤੂਰਾ ਕਰ ਕਿਰਪਾ ਪ੍ਰਭ ਦੇਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹੀਲ ਰਹਿਆ ਭਰਪੂਰੇ ਨੇਕਟ ਵਸੈ ਨਹੀਂ ਪ੍ਰਭ ਦੂਰੇ ਜਿਸਨੋਂ ਨਜ਼ਰ ਖਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੇ ਜੰਤ ਸਗਲੇ ਪ੍ਰਤ ਪਰੈ ਸਰਣ ਪਰਿਆ ਨਾਨਕ ਹਰ ਦਵਾਰੇ ਅੰਤਰ ਜਮੀ ਸੋ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਰ ਕੇ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸ ਨੋ ਨਜ਼ਰ ਕਰੈ ਸੋ ਧਿਆਏ ਆਠ ਪਹਿਰ ਹਰਿ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਅੰਤਰ ਜਾਮੀ ਉਸ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਰ ਕੇ ਪ੍ਰਭ ਦੇਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹੀਲ ਰਹਿਆ ਪਰਭੂਰੇ ਨੇਕਟ ਵਸੈ ਨਹੀਂ ਪ੍ਰਭ ਦੂਰੇ ਦੇਸ ਨੋ ਨਜ਼ਰ ਕਰੇ ਸੋ ਧਿਆਏ ਆਠ ਪਹਿਰ ਹਰਿ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਅੰਤਰ ਜਮੀ ਉਸ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਾਰ ਕਿਰਪਾ ਬਰਬ ਦੇਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲਥਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸਨੋਂ ਨਜ਼ਰ ਕਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੇ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਆਂਤਰ ਜਾਮੀ ਉਸ ਪ੍ਰਭ ਪੂਰਾ ਦਾਨ ਦੇ ਸਾਧੂ ਕੇ ਤੂਰਾ ਕਰ ਕੇ ਪ੍ਰਭ ਦੀਨ ਦਿਆਲ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸਨੋ ਨਜ਼ਰ ਕਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਆੰਤਰਜਾਮੀ ਸੋ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਰ ਕੇ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹੀਲ ਰਹਿਆ ਪਰ ਭੂਰੇ ਨੇਕਟ ਵਸੈ ਨਹੀਂ ਪ੍ਰਭ ਦੂਰੇ ਜਿਸਨੋ ਨਜ਼ਰ ਕਰੇ ਸੋ ਧਿਆਏ ਆਠ ਪਹਿਰ ਹਰਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਰੇ ਸਰਨ ਪਰਿਆ ਨਾਨਕ ਹਰ ਦਵਾਰੇ ਆਂਤਰ ਜਮੀ ਉਸ ਪ੍ਰਭ ਪੂਰਾ ਦਾਨ ਦੇ ਸਾਧੂ ਕੇ ਤੂਰਾ ਕਾਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲਥਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸ ਨੂੰ ਨજર ਕਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੇ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਆਂਤਰ ਜਮੀ ਸੋ ਪ੍ਰਭ ਪੂਰਾ ਦਾਨ ਦੇ ਸਾਧੂ ਕੇ ਤੂਰਾ ਕਰ ਕੇ ਪਾਮ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਨ ਤਲ ਮਹੀਲ ਰਹਾ ਭਰੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸ ਨੋ ਨਜ਼ਰ ਕਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੇ ਜੰਤ ਸਗਲੇ ਪ੍ਰਤ ਪਰੈ ਸਰਨ ਪਰਿਆ ਨਾਨਕ ਹਰ ਦਵਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ